ਨਹੀਂ, ਉਹਦੀ ਮੰਮਾ ਆ ਜਾਏਗੀ। ਮੰਮਾ ਕਿੱਥੇ ਗਈ ਹੈ? ਅੱਛਾ, ਮੰਮਾ ਆ ਗਈ, ਮੰਮਾ ਮੰਮਾ ਆ ਗਈ ਕਾਕੇ ਦੀ, ਮੰਮਾ ਕਾਕੇ ਦੀ ਆ ਗਈ ਸੀ।
ਬੋਲਦੇ ਨੇ ਤੁਹਾਡੀ ਜਠਾਣੀ ਸਾਰਾ ਦਿਨ ਚੁਗਲੀਆਂ ਕਰਦੀ ਹੈ, ਗੱਲਾਂ ਫੋਨ ਤੇ ਕਰਦੀ ਹੈ, ਬੱਚਿਆਂ ਨੂੰ ਦੇਖਦੀ ਨਹੀਂ ਹੈ, ਘਰ ਦਾ ਕੰਮ ਨਹੀਂ ਟਾਈਮ ਨਾਲ ਕਰਨਾ ਹੈ ਨਾ, ਸਾਰਾ ਘਰ ਦਾ ਕੰਮ ਏਦਾਂ ਹੀ ਖਿਲਰਿਆ ਪਿਆ ਰਹਿ ਜਾਂਦਾ ਆ, ਬਸ ਰਸੋਈ 'ਚ ਸਾਰੇ ਭਾਂਡੇ ਪਏ ਹੁੰਦੇ ਆ।
ਹੂੰ ਹੂੰ। ਤਾਂ ਹੀ ਤਾਂ ਹੀ ਮੈਂ ਸੋਚਦੀ, ਦੱਸ ਮੇਰੇ ਮੁੰਡੇ ਨੂੰ ਵੀ ਨਹੀਂ ਸਾਂਭ ਹੁੰਦਾ ਹੈਗਾ, ਇੱਕ ਇੱਕ ਕੰਮ ਕਰਨਾ ਹੁੰਦਾ ਘਰੇ, ਹੋਰ ਕੀ ਕਰਨਾ ਹੈ।
ਨਹੀਂ, ਇਹ ਤਾਂ ਚਲੋ ਗੱਲ ਗਲਤ ਆ ਭੈਣ, ਏਦਾਂ ਨਹੀਂ ਹੋਣਾ ਚਾਹੀਦਾ ਹੈ।
ਹੂੰ ਹੂੰ।
ਕੰਮ ਵੀ ਕਰੋ, ਗੱਲਾਂ ਵੀ ਕਰੋ। ਫੋਨ ਦਾ ਮੰਨੇ ਆ, ਫੋਨ ਦਾ ਜ਼ਮਾਨਾ ਆ, ਫੋਨ ਦੇਖਣਾ ਆ, ਪਰ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਬੱਚਿਆਂ ਨੂੰ ਨਹੀਂ ਦੇਖਣਾ, ਹੈ ਨਾ।
ਹਾਂਜੀ ਹਾਂਜੀ। ਹੂੰ ਹੂੰ, ਤਾਂ ਹੀ ਮੈਂ ਹੁਣ ਮੈਂ ਕੀ ਕਰਾਂ, ਕੀ ਕਹਾਂ ਦੀਦੀ ਨੂੰ, ਦੱਸੋ ਕਿਵੇਂ ਸਮਝਾਈਏ ਉਹਨਾਂ ਨੂੰ ਵੀ ਬੱਚੇ ਨੂੰ।
ਨਹੀਂ, ਇਹ ਤਾਂ ਤੁਹਾਨੂੰ ਆਪ ਵੀ ਸਮਝਣਾ ਹੀ ਪੈਣਾ ਹੈ ਨਾ।
ਹਾਂਜੀ
ਆ ਗਏ ਤੁਸੀਂ?
ਹਾਂਜੀ ਹਾਂਜੀ।
ਆ ਲਓ ਦੀਦੀ, ਆ ਲਓ ਪਾਣੀ ਪੀ ਲਓ।
ਚਾਹ ਨਹੀਂ ਬਣਾਈ ਦੀਦੀ ਤੁਸੀਂ?
ਬਸ ਮੈਂ ਬਣਾਉਣ ਹੀ ਲੱਗੀ ਹਾਂ।
ਦੀਦੀ ਤੁਹਾਨੂੰ ਪਤਾ ਨਹੀਂ ਮੈਂ ਪੰਜ ਵਜੇ ਆਉਂਦੀ ਹਾਂ, ਤੁਸੀਂ ਚਾਹ ਨਹੀਂ ਰੱਖੀ ਹੈਗੀ ਹੁਣ ਤੱਕ।
ਮੈਂ ਹੁਣੀ ਕੰਮ ਕਰਕੇ ਵਿਹਲੀ ਹੋਈ, ਕਾਕਾ ਟਿਕ ਹੀ ਨਹੀਂ ਰਿਹਾ ਅੱਜ, ਸਾਰਾ ਦਿਨ ਇਹ ਟਿਕਿਆ ਹੀ ਨਹੀਂ, ਸਾਰਾ ਦਿਨ ਰੋਂਦਾ ਰਿਹਾ। ਮੈਂ ਹੁਣੀ ਹਜੇ ਕੰਮ ਕਰਕੇ ਵਿਹਲੀ ਹੋਈ, ਮੈਂ ਚਾਹ ਰੱਖਣੀ ਲੱਗੀ ਸੀ, ਮੈਨੂੰ ਪਤਾ ਤੁਹਾਡੇ ਆਉਣ ਦਾ ਟਾਈਮ ਹੋ ਗਿਆ।
ਤਾਂ ਹੀ ਉਹ ਮੈਨੂੰ ਪੜੋਸਨ ਕਹਿ ਰਹੀ ਸੀ ਵੀ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ ਇਹ, ਚੌਵੀ ਘੰਟੇ ਫੋਨ ਤੇ ਲੱਗੀ ਰਹਿੰਦੀ ਆ, ਮੇਰੇ ਲਈ ਇੱਕ ਚਾਹ ਵੀ ਨਹੀਂ ਬਣਾ ਹੋਈ, ਤੇ ਬਹਾਨਾ ਮੇਰੇ ਮੁੰਡੇ ਦਾ ਵੀ ਆਹ ਨਹੀਂ ਟਿਕਦਾ। ਚਲੋ
ਮੈਨੂੰ ਟਾਈਮ ਹੀ ਨਹੀਂ ਮਿਲਿਆ ਸਬਜ਼ੀ ਬਣਾਉਣ ਦਾ, ਕਾਕੇ ਨੇ ਅੱਜ ਪਰੇਸ਼ਾਨ ਹੀ ਬਹੁਤ ਕੀਤਾ ਸਵੇਰ ਦਾ।
ਤੁਸੀਂ ਨਾ ਦੂਜੇ ਕੁ ਦਿਨ ਦਾਲ ਧਰ ਲੈਂਦੇ ਹੋ ਦੀਦੀ, ਸਾਰਾ ਦਿਨ ਘਰੇ ਰਹਿੰਦੇ ਹੋ, ਕਰਦੇ ਕੀ ਰਹਿੰਦੇ ਹੋ ਤੁਸੀਂ ਘਰੇ?
ਬਹੁਤ ਕੰਮ ਨੇ ਕਰਨ ਵਾਲੇ।
ਇੱਕ ਮੇਰਾ ਮੁੰਡਾ ਹੀ ਆ, ਆਈ ਸਾਂਭਦੇ ਹੋ?
ਉਹ ਸਾਰਾ ਦਿਨ ਨਹੀਂ ਟਿਕਦਾ ਉਹ, ਸਾਰਾ ਦਿਨ ਦੇਖੋ ਹੁਣ ਵੀ ਕਿੰਨਾ ਰੋ ਰਿਹਾ ਉਹ, ਤੁਹਾਡੇ ਸਾਹਮਣੇ ਹੀ ਹੈ।
ਤੁਸੀਂ ਬਹਾਨਾ ਮੇਰੇ ਮੁੰਡੇ ਦਾ ਲਾ ਦਿੰਦੇ ਹੋ ਦੇਖੋ।
ਓਹੋ, ਐਸੀ ਕੋਈ ਗੱਲ ਨਹੀਂ ਹੈਗੀ, ਮੈਂ ਸਬਜ਼ੀ ਬਣਾ ਦਿੰਦੀ ਹਾਂ। ਦੱਸੋ ਤੁਸੀਂ ਕਿਹੜੀ ਸਬਜ਼ੀ ਖਾਣੀ ਆ?
ਗੱਲ ਨਹੀਂ, ਇਹ ਹੈਰੀ ਨੂੰ ਆਣ ਦਿਓ, ਅੱਜ ਇਹਨਾਂ ਨੂੰ ਕਰਾਂਗੀ ਮੈਂ। ਹਾਂ ਪੁੱਤ, ਚੰਗਾ ਭਲਾ ਤਾਂ ਮੇਰਾ ਮੁੰਡਾ ਖੇਡਦਾ ਰਹਿੰਦਾ।
ਕੋਈ ਨਾ, ਆਣ ਦੇ ਇਹਨਾਂ ਨੂੰ, ਹੈਰੀ ਨੂੰ ਅੱਜ ਕਰਦੀ ਆ ਮੈਂ ਗੱਲ। ਹਾਂ ਪੁੱਤ।
ਹੋਰ ਕਿਵੇਂ ਰਿਹਾ ਅੱਜ ਦਿਨ?
ਕਾਹਦਾ ਦਿਨ, ਆਂਦਿਆਂ ਨੂੰ ਚਾਹ ਵੀ ਨਹੀਂ ਨਸੀਬ ਹੋਈ ਹੈਗੀ।
ਕਿਉਂ?
ਪੁੱਛੋ ਦੀਦੀ ਨੂੰ, ਸਾਰਾ ਦਿਨ ਘਰੇ ਰਹਿੰਦੇ ਨੇ, ਚਾਹ ਦਾ ਕੱਪ ਵੀ ਨਹੀਂ ਬਣਾ ਹੋਇਆ ਮੇਰੇ ਲਈ।
ਨਹੀਂ, ਸਾਰਾ ਦਿਨ ਕੰਮ ਤਾਂ ਕਰਦੇ ਨੇ ਭਾਬੀ, ਚਾਹ ਕਿਉਂ ਨਹੀਂ ਦਿੱਤੀ ਇਹਨਾਂ ਨੇ ਤੁਹਾਨੂੰ?
ਪਤਾ ਨਹੀਂ, ਪੁੱਛ ਲਓ ਉਹਨਾਂ ਨੂੰ, ਦੀਦੀ ਨੂੰ ਤੁਸੀਂ।
ਚਲੋ ਮੈਂ ਕਰਦਾ ਗੱਲ।
ਭਾਜੀ, ਮੈਂ ਸਾਰਾ ਕੰਮ ਕਰਦੀ ਹਾਂ, ਤੁਹਾਨੂੰ ਪਤਾ ਨਾ ਕਾਕੇ ਨਾਲ ਕਿੰਨਾ ਔਖਾ ਹੋ ਜਾਂਦਾ, ਸਾਰਾ ਦਿਨ ਤਾਂ ਇਹ ਟਿਕਦਾ ਨਹੀਂ ਹੈਗਾ। ਉਹ ਕਹਿੰਦੇ ਕਿ ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਤੁਸੀਂ ਦੱਸੋ ਹੁਣ ਮੈਂ ਕੀ ਕਰਾਂ?
ਹੂੰ ਚਲੋ ਕੋਈ ਨਹੀਂ, ਆਪਾਂ ਇਹਨਾਂ ਨੂੰ ਦੱਸਦੇ ਹਾਂ। ਮੈਂ ਭਾਬੀ ਨਾਲ ਗੱਲ ਕਰਕੇ ਆਇਆ ਹੀ ਆ, ਉਹਨਾਂ ਨੂੰ ਸਾਰਾ ਕੁਝ ਦੱਸਿਆ। ਤੁਸੀਂ ਐਂ ਗੁੱਸੇ ਹੁੰਦੇ ਰਹਿੰਦੇ ਹੋ, ਸਾਰਾ ਦਿਨ ਤਾਂ ਕੰਮ ਕਰਦੇ ਨੇ।
ਤੁਹਾਨੂੰ ਉਹੀ ਆ ਨਾ, ਤੁਹਾਨੂੰ ਦੀਦੀ ਉਹ ਚੰਗੇ ਲੱਗਣੇ ਆ ਨਾ, ਮੈਂ ਜਿਹੜੀ ਜੌਬ ਕਰਦੀ ਆ ਨੌਂ ਤੋਂ ਪੰਜ, ਉਹ ਨਹੀਂ ਤੁਹਾਨੂੰ ਦਿਖਦੀ ਹੈਗੀ।
ਤੁਸੀਂ ਇੱਕ ਦਿਨ ਘਰ ਦਾ ਕੰਮ ਕਰਕੇ ਤਾਂ ਦੇਖੋ, ਕੱਲ ਉਹਨਾਂ ਨੇ ਆਪਣੇ ਪੇਕਿਆਂ ਦੇ ਜਾਣਾ, ਫਿਰ ਮੈਂ ਦੇਖਦਾ ਸਾਰਾ ਦਿਨ ਤੁਸੀਂ ਕੀ ਕਰਦੇ ਹੋ।
ਕੋਈ ਨਹੀਂ, ਦੇਖ। ਆਏ ਉਹ ਹਾਂ ਪੁੱਤ, ਰੋਣਾ ਨਹੀਂਗਾ। ਦੁੱਧ ਪੀ ਲਿਆ? ਦੁੱਧ ਪੀਤਾ ਤੈਂ? ਦੁੱਧ ਪੀਤਾ? ਦੁੱਧ ਪੀਤਾ ਨਾ? ਨਾ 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 ਪੁੱਤ। ਹਾਏ, ਹੁਣ ਪਤਾ ਲੱਗਿਆ ਦੀਦੀ ਕਿਵੇਂ ਕੰਮ ਕਰਦੀ।
ਹਾਂਜੀ, ਆ ਗਿਆ ਮੈਂ। ਓਏ, ਕਿਉਂ, ਕੀ ਹੋਇਆ?
ਮੇਰੀ ਤਾਂ ਅੱਜ ਬਸ ਹੋ ਗਈ ਆ, ਬਹੁਤ ਕੰਮ ਇੰਨਾ।
ਹੁਣ ਖੁਦ ਦੇਖ ਲਓ, ਤੁਸੀਂ ਦੀਦੀ ਨਾਲ ਲੜਦੇ ਰਹਿੰਦੇ ਹੋ ਨਾ, ਸਾਰਾ ਦਿਨ ਕਿੰਨਾ ਕੰਮ ਕਰਦੇ ਆ, ਇੱਥੋਂ ਹੀ ਹਿਸਾਬ ਲਗਾ ਲਓ।
ਵਾਕਈ ਮੈਨੂੰ ਲੱਗਦਾ ਮੇਰੇ ਤੋਂ ਨਾ ਦੀਦੀ ਨੂੰ ਕਹਿ ਕੇ ਗਲਤੀ ਹੋ ਗਈ। ਮੈਂ ਨਾ ਲੋਕਾਂ ਪਿੱਛੇ ਲੱਗ ਕੇ ਨਾ ਦੀਦੀ ਨਾਲ ਬਹੁਤ ਗਲਤ ਬੋਲੀ।
ਲੋਕ ਤਾਂ ਨਾ ਘਰ ਖਰਾਬ ਕਰ ਦਿੰਦੇ ਆ, ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ। ਹੁਣ ਜੋ ਦੀਦੀ ਆਣਗੇ ਨਾ, ਉਹਨਾਂ ਤੋਂ ਮਾਫੀ ਮੰਗ ਲਿਓ।
ਹਾਂਜੀ, ਤੁਸੀਂ ਸਹੀ ਕਹਿ ਰਹੇ ਹੋ। ਮੈਂ ਵੀ ਉਹਨਾਂ ਦੇ ਪਿੱਛੇ ਲੱਗ ਗਈ ਆਪਣੀ ਪੜੋਸਣ ਦੇ ਨਾ, ਲੋਕਾਂ ਪਿੱਛੇ ਲੱਗ ਕੇ ਤਾਂ ਘਰ ਖਰਾਬ ਹੀ ਹੁੰਦੇ ਨੇ। ਮੈਂ ਦੀਦੀ ਤੋਂ ਮਾਫੀ ਮੰਗ ਲੂੰਗੀ ਅੱਗੇ।
ਓਹੋ, ਸ਼ੁਕਰ ਹੈ ਵਾਹਿਗੁਰੂ।
ਆ ਗਏ ਦੀਦੀ ਤੁਸੀਂ?
ਹਾਂਜੀ, ਆ ਲਓ ਪਾਣੀ। ਤੁਸੀਂ ਪਾਣੀ ਕਿਉਂ ਲੈ ਕੇ ਆਏ? ਮੈਂ ਆਪ ਹੀ ਲੈ ਲੈਣਾ ਸੀ।
ਕੋਈ ਗੱਲ ਨਹੀਂ ਦੀ। ਤੁਹਾਡੇ ਨਾਲ ਦੀਦੀ ਮੈਂ ਇੱਕ ਗੱਲ ਵੀ ਕਰਨੀ ਸੀ।
ਹਾਂਜੀ, ਦੱਸੋ।
ਮੈਂ ਨਾ ਐਕਚੁਅਲੀ ਆਪਣੀ ਪੜੋਸਨ ਦੇ ਪਿੱਛੇ ਲੱਗ ਕੇ ਨਾ ਤੁਹਾਨੂੰ ਬਹੁਤ ਗਲਤ ਸਮਝ ਰਹੀ ਸੀਗੀ, ਤੇ ਮੈਨੂੰ ਨਾ ਕੱਲ ਰਿਅਲਾਈਜ਼ ਹੋ ਗਿਆ ਵੀ ਤੁਸੀਂ ਕਿੰਨਾ ਕੰਮ ਕਰਦੇ ਹੋ ਮੇਰੇ ਪਿੱਛੋਂ ਤੇ ਪੂਰਾ ਘਰ ਸਾਂਭਦੇ ਹੋ ਦੀਦੀ।
ਓਹੋ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਤੁਹਾਡੀ ਗੱਲ ਦਾ ਕਦੀ ਗੁੱਸਾ ਕੀਤਾ ਹੀ ਨਹੀਂ ਅੱਜ ਤੱਕ।